ਚਲੋ ਤੁਸੀਂ ਨਾਲ। ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ ਸਾਰਾ ਘਰ, ਸਾਂਭ ਲੂਗਾ।
ਆ ਸਮਾਨ ਇੱਕ ਦੋ ਉੱਤੇ ਚੜ ਜਾਓ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ ਆਉਣਗੇ, ਕਹਿ ਤਾ।
ਚਲੋ।
ਚਲਾਓ ਯਾਰ, ਕਾ ਕੀ ਕਰਦੇ?
ਆਓ ਵਾਰੀ ਵਾਰੀ ਐ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ।
ਕੀ ਗੱਲ ਹੈ?
ਤਿੰਨ ਜਣੇ ਆ ਜਾਓ ਇੱਕ ਵਾਰੀ। ਆਜੋ, ਚਲੋ ਆਜੋ, ਤਿੰਨ ਜੀ ਆਜੋ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ ਛੇ ਵਜੇ ਪਾਣੀ ਇੱਥੇ ਚੜਨ ਲੱਗਾ ਆ।
ਧੁੱਸੀ ਟੁੱਟੀ ਜਦੋਂ।
ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਮੈਂ ਕੱਲ ਦਾ ਚੀਕਾ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਉਹਦੇ ਬਰਾਬਰ ਹੋ ਗਿਆ ਆ, ਥੋੜਾ ਫਰਕ ਰਹਿ ਗਿਆ।
ਕੀ ਕਰਨਾ ਹੁਣ ਇੱਥੇ?
ਭੈਣ ਮੇਰੀ ਇਹ ਆ ਜਾਓ।
ਭਰਾਵਾ, ਅਸੀਂ ਹੋਰ ਵੀ ਜੀ ਕੱਢਣੇ ਆ, ਕਰੋ ਨਾ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਹੋਰ ਵੀ ਜੀ ਕੱਢਣੇ ਆ, ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਨਾ ਇਹੋ ਸਲਾਹਾਂ ਨਹੀਂ ਕਰੀਦੀ ਹੁੰਦੀਆਂ।
ਗੁਰਦੁਆਰੇ ਹੀ ਜਾਣਾ, ਉੱਥੇ ਸਮਾਧੀ ਜਾਣਾ।
ਉਥੇ ਸਮਾਧੀ ਗੁਰਦੁਆਰੇ ਦਾ
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ।
ਹੋਣੀ ਪੋਤੇ ਅੱਗੇ ਠੀਕ ਆ।
ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਉੱਠੋ ਜੇਦਾ ਨਹੀਂ ਆਖੋ ਕੀ ਕਰਦੇ ਹੋ।
ਚਲੋ
ਅਸੀਂ
ਚਲੋ ਚਲੋ,
ਫਟਾਫਟ।
ਹੋਰ ਵੀ ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ, ਚੱਲਣਾ ਪੈਣਾ ਹੈ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਹਜੇ ਲੈ ਕੇ ਜਾਵਾਂਗੇ।
ਆਓ, ਫੜੋ ਸਮਾਨ ਸਮੂਨ ਆਪਣਾ ਜਿਹੜਾ ਵੀ।
ਬੁਲਾ ਲਾਂਗੇ, ਆ ਜਾਏਗੀ, ਦੁਬਾਰਾ ਮਾਰ ਦਾਂਗੇ। ਆ ਜਾਓ ਤਿੰਨ ਜੀ, ਆ ਜਾਓ ਫਟਾਫਟ, ਤਿੰਨ ਜੀ ਆਓ ਫਟਾਫਟ।